ਹੁਣ ਤਰਨਜੀਤ ਸਿੰਘ ਦੱਸਿਆ ਜਾਂਦਾ ਹੈ Ajnala ਵਿਖੇ ਇੱਕ ਮੈਡੀਕਲ ਸ਼ਾਪ ਚਲਾਉਂਦਾ ਸੀ, ਉਸ ਦਾ ਮਾਲਕ ਸੀ। ਆਪਣੀ ਦੁਕਾਨ ਨੂੰ ਬੰਦ ਕਰਕੇ ਜਦੋਂ ਆਪਣੇ ਘਰੇ ਪਹੁੰਚਦਾ ਹੈ, ਇਸ ਦਾ ਪਿੱਛਾ ਕਰਦੇ ਹੋਏ ਹਮਲਾਵਰ ਆਉਂਦੇ ਨੇ, ਮੋਟਰਸਾਈਕਲ ਉੱਤੇ ਪ੍ਰੋਬੇਬਲੀ ਸਵਾਰ ਸਨ। ਉਹਨਾਂ ਵੱਲੋਂ ਗੋਲੀਆਂ ਮਾਰ ਕੇ ਤਰਨਜੀਤ ਦਾ ਕਤਲ ਕਰਤਾ ਜਾਂਦਾ ਹੈ। ਤਰਨਜੀਤ ਦੀ ਮੌਤ ਹੋ ਜਾਂਦੀ ਹੈ। ਡੇਢ ਸਾਲ ਪਹਿਲਾਂ ਜਦੋਂ ਤਰਨਜੀਤ ਸਿੰਘ ਤੋਂ ਪੰਜਾਹ ਲੱਖ ਰੁਪਏ ਦੀ ਰੰਗਦਾਰੀ ਮੰਗੀ ਗਈ, ਨਾ ਤਾਂ ਉਸ ਵਕਤ, ਨਾ ਹੀ ਉਸ ਤੋਂ ਪਹਿਲਾਂ ਤੇ ਨਾ ਹੀ ਉਸ ਤੋਂ ਬਾਅਦ ਉਸ ਦੀ ਆਰਥਿਕ ਹਾਲਤ ਅਜਿਹੀ ਸੀ ਕਿ ਪੰਜਾਹ ਲੱਖ ਰੁਪਏ ਰੰਗਦਾਰੀ ਦੇ ਸਕਦਾ। ਇੱਕ ਮੱਧ ਵਰਗੀ ਪਰਿਵਾਰ ਦੇ ਨਾਲ ਤਰਨਜੀਤ ਤਾਲੁਕ ਰੱਖਦਾ ਸੀ, ਉਹਦੇ ਛੋਟੇ-ਛੋਟੇ ਬੱਚੇ ਹੈਗੇ ਨੇ। ਇਹ ਦੱਸਿਆ ਜਾਂਦਾ ਕਿ ਉਸ ਵਕਤ ਜਦੋਂ ਲੰਡੇ ਹਰੀਕੇ ਦਾ ਉਸ ਨੂੰ ਫੋਨ ਆਇਆ, ਉਸ ਦੇ ਪਰਿਵਾਰ ਦੇ ਵਿੱਚ ਕਿਸੇ ਨੇ ਗੱਡੀ ਲੈ ਲਈ ਸੀ, ਸ਼ਾਇਦ ਐਸਯੂਵੀ ਗੱਡੀ ਕਿਸੇ ਨੇ ਲਈ, ਜਿਸ ਤੋਂ ਬਾਅਦ ਇਹ ਜਾਣਕਾਰੀ ਕ੍ਰਿਮੀਨਲਸ ਅਤੇ ਗੈਂਗਸਟਰਸ ਨੂੰ ਮਿਲੀ, ਜਿਨ੍ਹਾਂ ਨੇ ਪੰਜਾਹ ਲੱਖ ਰੁਪਏ ਮੰਗੇ। ਲੇਕਿਨ ਨਾ ਤਾਂ ਇਹ ਪੰਜਾਹ ਲੱਖ ਰੁਪਏ ਤਰਨਜੀਤ ਸਿੰਘ, ਜੋ ਕਿ ਮੈਡੀਕਲ ਦੀ ਆਪਣੀ ਦੁਕਾਨ ਚਲਾਉਂਦਾ ਸੀ, ਉਸਨੇ ਕਦੇ ਵੀ ਲੰਡਾ ਹਰੀਕੇ ਉਹਦੇ ਕਿਸੇ ਗੁਰਗੇ ਨੂੰ ਦਿੱਤੇ ਤੇ ਨਾ ਹੀ ਉਸ ਤੋਂ ਬਾਅਦ ਲੰਡੇ ਹਰੀਕੇ ਨੇ ਇਹ ਮੰਗ ਕੀਤੀ। ਇਹ ਤਕਰੀਬਨ ਸਵਾ ਡੇਢ ਸਾਲ ਪਹਿਲਾਂ ਦੀ ਗੱਲ ਹੈ, ਲੇਕਿਨ ਅਚਾਨਕ ਅੱਠ ਅਗਸਤ ਰਾਤ ਨੂੰ ਕ੍ਰਿਮੀਨਲਸ ਆਉਂਦੇ ਨੇ, ਗੋਲੀਆਂ ਭਰਾ ਕੇ ਕਤਲ ਕਰ ਦਿੰਦੇ ਨੇ ਤਰਨਜੀਤ ਸਿੰਘ। ਤੇ ਨਾ ਤਾਂ ਲਖਬੀਰ ਸਿੰਘ ਸੰਧੂ ਯਾਨੀ ਕਿ ਲੰਡਾ ਹਰੀਕੇ, ਨਾ ਹੀ ਕਿਸੇ ਉਸ ਦੇ ਹੋਰ ਅਲਾਈਡ ਗੈਂਗ ਦੇ ਮੈਂਬਰ ਤੇ ਨਾ ਹੀ ਕਿਸੇ ਵੀ ਗੈਂਗ ਦੇ ਕਿਸੇ ਵੀ ਹੋਰ ਮੈਂਬਰ ਨੇ ਇਸ ਵਾਰਦਾਤ ਦੀ ਜ਼ਿੰਮੇਵਾਰੀ ਲਈ। ਸੋ ਵੱਡਾ ਸਵਾਲ, ਇੱਕ ਕਤਲ ਅਜਨਾਲੇ ਵਿਖੇ ਹੁੰਦਾ ਹੈ, ਉਸ ਵਾਰਦਾਤ ਦੀ ਜ਼ਿੰਮੇਵਾਰੀ ਅਜੇ ਤੱਕ ਕਿਸੇ ਵੀ ਕ੍ਰਿਮੀਨਲ ਗੈਂਗ ਵੱਲੋਂ ਕਿਉਂ ਨਹੀਂ ਚੁੱਕੀ ਗਈ?